ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਤਾਂ ਕਰਦਾ ਮੇਰੇ ਵੀਰੋ? ਲੇਟ ਹੋ ਗਏ ਜੀ ਅੱਜ ਤਾਂ, ਜਮਾਂ ਇਹਦਾ ਜੋੜੇ ਪੈਣ ਵਾਲਾ ਕੰਮ ਹੋ ਗਿਆ ਸੀ ਸੌਣ ਲੱਗੇ। ਉਹਦਾ ਦਮਣੀ ਆ ਗਿਆ ਵਾ ਇਹ ਤੇ ਦਮਣੀ ਮੇਰਾ ਠਾ ਤੇ ਘਰੋਂ ਵੀਡੀਓ ਲਾਉਂਦਾ ਸਾਡਾ ਜੀ ਹੀ ਨਹੀਂ ਕਰਦਾ।
ਵੀਡੀਓ ਵੀਡੀਓ ਓਏ
ਠੀਕ ਹੈ, ਕਾਰ ਕੂਰ ਤਾਂ ਸੌ ਪਲੱਸ ਜਾਊਗੀ ਹੁਣ,
ਭਰਾਵਾ, ਮੈਂ ਗਾਲਾਂ ਮਿਲਣੀਆਂ ਮੈਂ ਜੇ ਲੇਟ ਹੋ ਗਿਆ
ਸੌ ਪਲੱਸ ਤਾਂ ਇੱਕ ਸੌ ਵੀਹ ਤੇ ਜਾ ਰਹੀ ਹੈ ਗੱਡੀ ਤਾਂ। ਲੇਟ ਹੋ ਗਏ ਬਈ, ਸੌਣ ਲੱਗੇ। ਉਹਦਾ ਕਰ ਲਾ ਹੌਲੀ, ਉਹ ਭਰਾਵਾ ਪਾਸੇ ਕਰ ਲਾ, ਡੰਡੂ ਘੜੁੱਕੇ ਵਾਲਾ ਨਾ ਹੋਵੇ ਤਾਂ। ਬਾਲੇ ਲੇਟ ਹੋ ਗਏ ਬਈ, ਸੌਣ ਲੱਗੇ। ਜਾਗ ਜੂਗ ਨਹੀਂ ਖੁੱਲੀ ਯਾਰ ਨਾ ਬਈ, ਲਗਾਤਾਰ ਬਾਹਲੀਆਂ ਰਾਤਾਂ ਨੀਂਦਰਾ, ਬੁਰਾ ਹਾਲ ਹੈ। ਇਹ ਦਮਣੀ ਨੂੰ ਜੋ ਜਾਗ ਆਈ, ਠੀਕ ਆ, ਤੇ ਦਮਣੀ ਜਦੋਂ ਜਾਗ ਆਈ ਬਈ, ਔਰ ਦਮਣੀ ਭੱਜ ਕੇ ਉੱਠਿਆ ਤੇ ਆਇਆ ਪੰਜ ਵਜੇ ਦਮਣੀ ਮੇਰੇ ਕੋਲ ਆਇਆ ਤੇ ਨਾਲ ਦੀ ਨਾਲ ਕਾਰ ਖਿੱਚਦੀ।
ਭਰਾ, ਮੈਂ ਤਾਂ ਮੇਰੇ ਨਾਲ ਵੀ ਕੰਮ ਹੋ ਗਿਆ।
ਮੈਂ ਕਿਹਾ ਵੀ ਹੁਣ ਮੋਟਰਸਾਈਕਲ ਨਹੀਂ ਪਹੁੰਚਦਾ, ਹੁਣ ਤਾਂ ਕਾਰ ਪਹੁੰਚੂਗੀ।
ਯਾਰ ਹੁਣ ਇੱਕ ਸੌ ਵੀਹ ਤੇ ਜਾਂਦੀ ਗੱਡੀ, ਉਹਨੇ ਸੱਠ, ਉਹਨੇ ਸੱਠ ਤੇ
ਇਹ ਇੱਕ ਸੌ ਵੀਹ ਦਿੰਦੀ ਆ, ਉਹਨੇ ਸੱਠ ਸੱਤਰ ਤੇ ਜਾਣਾ ਸੀਗਾ। ਠੀਕ ਹੈ ਕਿ ਨਹੀਂ? ਚਲੋ ਚੱਲਦੇ ਆ ਗੁਰੂ ਸਾਹਿਬ ਬਾਬੇ, ਹਨਾ ਬਚ ਗਏ ਹਜੇ ਮੇਰੇ ਹਿਸਾਬ ਨਾਲ, ਕੋਈ ਦਿੱਕਤ ਵਾਲੀ ਗੱਲ ਨਹੀਂ। ਲੱਤਾਂ ਖਾਣ ਤੋਂ ਤਾਂ ਬਚ ਗਏ ਕਰਾਂ ਇੰਨਾ। ਹਾਂ ਵੀ ਹਾਂ, ਬਾ ਬਾਹਲਾ ਫਰਕ ਨਹੀਂ ਪੈਂਦਾ ਹੁਣ, ਕੋਈ ਚੱਕਰ ਵਾਲੀ ਗੱਲ ਨਹੀਂ।
ਪੰਜ ਚਾਰ ਪੰਜ ਚਾਰ ਮਿੰਟ ਦਾ ਫਰਕ ਹੀ ਪਊ, ਬਾਹਲਾ ਨਹੀਂ।
ਚੱਲ ਗਈ ਇਹ ਤਾਂ ਬਾਹਲੇ ਯਾਰ, ਐ ਤਾਂ ਇਹ ਇਹ ਤੇ ਪਹਿਲਾਂ ਉੱਠ ਖੜਿਆ ਆਪਣੇ ਨਾਲ ਹਨਾ, ਤੁਹਾਨੂੰ ਕੋਈ ਕਬੂਤਰੀ ਪਾਈ ਪਈ ਜਾਲਾਂ 'ਚ ਆ ਗਿਆ ਯਾਰ।
ਆ
ਚੱਕ ਲੈ ਟੱਕਣ ਜਾਵੇਂ, ਚੱਕ ਲੈ ਚੱਕ ਲੈ ਚੱਕ ਲੈਂਦਾ। ਅੱਜ ਤਾਂ ਸਾਨੂੰ ਦਿਸੀ ਹੁੰਦਾ ਸਾਰਾ ਕੁਝ ਵੀ ਕਰਨਾ ਕੰਮ ਹੈ ਛੇਤੀ ਛੇਤੀ।
ਮੁੰਡੇ ਦਾ ਗਾਲਾਂ ਮਿਲਣਗੀਆਂ ਫਿਰ।
ਅੱਜ ਤਾਂ ਗਾਲਾਂ ਹੀ ਮਿਲਣਾ ਹੀ ਹੋਣ ਲੱਗੇ ਬਈ।
ਜਿਹੜੀ ਫੈਨ ਬਣਾ ਵੀਡੀਓ।
ਹੈ ਉਹ ਉੱਠ ਹੀ ਨਹੀਂ ਗਿਆ, ਸੌਣ ਲੱਗੇ।
ਚੰਗਾ ਬਈ,
ਚਲੋ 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 ਚਲੋ, ਅੱਜ ਨਹੀਂ ਬਲੇਡ ਦੇ ਪਰ ਨਾ ਜਾ ਤਾਂ ਕਾਰ 'ਚ ਹੀ ਜਾਣਾ ਹੈ ਕਿ ਨਹੀਂ?
ਪਰ ਤਾਂ ਉਂਗਲੇ ਹੀ ਆ ਮੇਰੀ ਸਰੋਪਾ ਦਾ ਪੈ ਹੀ ਜਾਂਦਾ
ਸਰੂਪਾ ਸਰੂਪਾ ਤਾਂ ਹੁਣ ਪਾਏ। ਇਹ ਗੱਲ ਚੰਗੀ ਰਹੇਗੀ। ਉਹ ਬਾਈ ਵੀ ਨੀ ਉੱਠਿਆ, ਉਹ ਵੀ ਨੀ ਉੱਠਦਾ ਟਾਈਮ ਗੱਲ ਆ ਐਸਾ ਬੜਾ ਕੁੱਤਾ ਕੰਮ ਹੁੰਦਾ ਨਹੀਂ
ਤੇ ਨਾ ਜਰੀ ਕਰ
ਹੈ ਬਹੁਤ ਆਸ। ਉਹ ਉਹਦੀ ਰਬੜ ਰਹੀ ਪਈ ਸੀ ਵਿੱਚੋਂ, ਇਹਦੀ ਰਬੜ ਲਈ ਪਈ ਸੀ ਵਿੱਚੋਂ, ਉਹ ਸੀਲ ਵਾਲੀ।
ਹੈ ਕਿਹੜੀ ਲੋੜ ਬਸ ਸੀਲ ਪੜਤੀ
ਚੱਲ ਨਿਕਲ ਜੂਗਾ ਬੇਟੀ। ਚੱਲ ਪੁੱਤ, ਸਾਡੇ ਹੱਥ ਲੱਗਣਾ ਹੈ ਫੇਰ ਤੈਨੂੰ, ਟੈਨਸ਼ਨ ਨਾ ਲੈ, ਮਨ ਨਾਲ ਆਂਦੇ। ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ। ਝੋਲੀ 'ਚ ਰੱਖ ਕੇ ਬੈਠਾਂਗੇ ਜੀ, ਪਤਾ ਨਹੀਂ ਕਿਤਾ ਕਾਰ ਵਾਲੀ ਹਾਈ ਫਾਈ ਹੈ। ਵਾਹਿਗੁਰੂ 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 ਜੀ।
ਕਰ ਲਾ ਮਗਰ ਕੇ ਮੂੰਹ ਤੇ ਇਹਨੂੰ
ਆ ਇੱਥੇ ਇੱਥੇ ਜੀ, ਇੱਥੇ ਆਈ ਆ ਮੋੜਦਾ ਹੈ।
ਸਿੱਧਾ ਨਾ ਕਰ ਬੈਕ ਬਾਈ ਬੈਕ ਬਾਈ ਉੱਥੇ
ਨਹੀਂ ਨਹੀਂ, ਸਿੱਧਾ ਨਹੀਂ, ਬੈਗ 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 ਗਿੱਦੜਬਾਹੇ ਜਾਣਾ ਬਸ ਸਿੱਧਾ। ਦੇਖਿਓ ਕਿਤੇ ਵੋਲਟੇਜ ਇੰਜਨ ਚੱਕ ਦੇ ਕਿਤੇ ਬਾਹਲੇ ਮਹਿੰਗੇ ਪੈਣੇ ਆਪਾਂ ਨੂੰ ਕਿਤੇ ਹੈਂ। ਓਏ ਭਾਈ ਹੌਲੀ ਕਰ ਲਾ, ਡਰ ਲੱਗਦਾ ਮੈਨੂੰ ਤਾਂ। ਹੈਂ ਚਰੋਪਾ ਪੈ ਜਾਣਾ ਜੀ। ਤਿੰਨ ਪੰਜ ਤਾਂ ਹੋ ਗਈ ਸੀ ਗਰੀਬਾਂ ਨਾਲ, ਬਾੜੀ ਬੜੀ ਹੋਈ ਬਾਬੇ, ਸੌਂ ਲੱਗੇ ਯਾਰ। ਭੈਣ ਦਾ ਯਾਰ ਬਸ ਜੱਸ ਸਹੀ ਹੈ, ਸਹੀ ਹੈ, ਚੱਲ ਕੋਈ ਗੱਲ ਨਹੀਂ, ਕੋਈ ਨਾ ਕੋਈ ਨਾ ਕੱਢਤਾ।
ਕਹਿਣਾ ਲੱਗਾ ਨਾ ਚੱਲਦੀ।
ਇੱਧਰ ਤਾਂ ਵਿਖਾਏ ਨਹੀਂ ਚੱਲਦੀ ਕਿਹੜਾ, ਮੈਂ ਤਾਂ ਐਂ ਸੀਗਾ ਵਿੱਚ ਹੀ। ਨਹੀਂ ਬਿੱਠਾ ਬਹੁਤ ਸੱਟ ਮਾਰੇ ਕਬੂਤਰ, ਬੇਫਿਕਰ ਹੋਇਆ ਹੈ।
ਕਿਹੜਾ ਪਿੰਡ ਇੱਥੋਂ? ਦਸ ਇੱਕ ਸੌ
ਗਾਹਾਂ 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 ਗਾਹਾਂ, ਬਸ ਇਹ ਤੂੰ ਇੱਕ ਮਿੰਟ ਹੋਰ ਟੱਪ ਕੇ ਤੇ ਗਾਹਾਂ ਆ ਜਾਣਾ ਪਿੰਡ ਆਪਣਾ।
ਲਿਖਿਆ ਹੁਆ ਬੱਲੂ ਬਣਾ ਦਾ ਧਿਆਨ ਕਰ।
ਹਾਂ, ਬੱਲੂਆਣ ਲਿਖਿਆ ਹੋਊਗਾ, ਬ- ਬੱਲੂਆਣ ਤਾਂ ਮਸ਼ਹੂਰ ਪਿੰਡ ਆ ਪੂਰਾ, ਕੋਈ ਚੱਕਰ ਵਾਲੀ ਗੱਲ ਨਹੀਂ। ਮੈਂ ਇੱਕ ਟਾਈਮ ਕਿੰਨਾ ਹੋਇਆ?
ਮਾੜੇ ਸ਼ੀਸ਼ੇ ਖੋਲ ਯਾਰ।
ਬਾ ਕੋਈ ਚੱਕਰ ਨਹੀਂ, ਪਹੁੰਚ ਗਏ ਦਵਣੀ, ਪਹੁੰਚ ਗਏ। ਸੌ ਤੇ ਕਰ ਲਾ, ਸੀਸੇ ਕੋਲ ਨੇ ਮੜੇ। ਹਾਂ ਬਸ ਸਹੀ ਹੈ, ਪਹੁੰਚ ਗਏ ਜੀ। ਬੜੀ ਨਹੀਂ ਜ਼ਿਆਦਾ ਫਾਸਟ ਸਰਵਿਸ ਕੀਤੀ ਤਾਂ ਪੁੱਛੋ ਨਾ। ਹਰਜੀਤ ਕੋਲੇ ਪਹੁੰਚ ਗਿਆ, ਆਪਣੇ ਮਿੱਤਰ ਕੋਲੇ। ਬਸ ਚੱਲਦੇ ਆ ਇਹਨਾਂ ਦੇ ਪਿੰਡ ਹੀ ਆ ਬਾਜੀ ਅੱਜ, ਠੀਕ ਹੈ ਕਿ ਨਹੀਂ? ਲਾ ਦੇ ਦਵਣੀ ਓਏ। ਇਹਦੇ ਉਹ ਜਿਹੜੀ ਸੀਲ ਤੈਨੂੰ ਦੱਸਿਆ ਸੀ, ਰਬੜ ਸੀਲ ਨਿਕਲ ਗਈ ਸੀਗੀ ਇਹਦੀ।
ਉਹੀ ਸੀਲ ਪਾਇਆ ਹੋਇਆ।
ਹੂੰ, ਪਾ ਦੇ ਇਹਨੂੰ, ਕੋਈ ਚੱਕਰ ਨਹੀਂ। ਹਾਂਜੀ, ਤੇ ਕੀ ਕਹਿੰਦੇ ਸੀ ਭਾਈ ਸਾਹਿਬ ਆਪਾਂ?
ਪਾਣੀ ਪਾਣੀ ਦੇ ਲਿਆ।
ਪਾਣੀ ਪੂਣੀ ਦੇ ਲਿਆ ਕਬੂਤਰ ਨੂੰ। ਵੀਡੀਓ ਵੀਡੀਓ ਤਾਂ ਕੋਈ ਯਾਦ ਨਹੀਂ ਰਹੀ ਵੈਸੇ। ਸਾਡੀ ਇੰਨੀ ਘਾਲਣਾ ਘਾਲੀ ਘਾਲੀ ਹੋਈ ਗਈ ਸੀ, ਇੰਨਾ ਭੱਜੇ, ਪਰ ਫਿਰ ਵੀ ਮੋਟਰਸਾਈਕਲ ਦੀ ਖਿੱਚ ਕੇ ਹੁਣ ਨੂੰ ਆਉਂਦੇ ਘਰ ਤੇ ਆਰਾਮ ਨਾਲ ਆ ਗਏ, ਫਰਕ ਇੰਨਾ ਹੈ।
ਨਾਲ ਫਿਰ ਕਬੂਤਰ ਕਬੂਤਰ ਵੀ ਔਖਾ ਕਰਕੇ ਲਾਉਂਦੇ ਹਾਂ, ਐਂ ਕਰਕੇ ਲਿਆਉਂਦੇ।
ਫਿਰ ਕਬੂਤਰ ਔਖਾ ਕਰਕੇ ਲਿਆਉਂਦੇ ਸੀ ਤੇ ਪਰ ਓਲੇ ਲੇਟ ਹੀ ਹੋ ਗਏ ਬਈ। ਠੀਕ ਹੈ, ਇਹ ਕਿਹੜੇ ਕਲੱਬੂ ਵਾਲਿਆਂ ਬਾਈਆਂ ਉੱਥੇ ਹੋਈ ਸੀ ਬਾਈ ਤਾਂ ਦਨ ਖਾਨੇ ਕੀ ਢਾਬ ਢਾਬਾ ਹਨਾ, ਮੇਰਾ ਪਿਆਰਾ ਪਿੰਡ। ਤੇ ਉੱਥੇ ਸਹੀ ਛੇ ਪੰਦਰਾਂ ਤੇ ਕਿਹਾ ਤੇ ਛੇ ਪੰਦਰਾਂ ਤੇ ਓਲੇ ਲੱਗ ਗਏ ਸੀ ਉੱਥੇ ਵੀਰੇ। ਤੇ ਇੱਥੇ ਕਾ ਸਾਢੇ ਛੇ ਵਜੇ ਓਲੇ ਲਵਾਵਾਂਗੇ ਤੇ ਦੇਖ ਲਓ ਸਾਢੇ ਛੇ ਸਹੀ ਹੋ ਗਏ ਜਮਾਂ।
ਓਲੇ ਵਜਨ ਲਾ ਕੇ ਆਪਾਂ ਚੱਲੀਏ ਬਾਹਰ, ਗੱਡੀ ਬੰਦ ਕਰਕੇ ਤੇ ਲੌਕ ਲਾ ਦੇ।
ਹਾਂ, ਚੱਲੇ ਆਪਾਂ, ਚਲੋ ਚੱਲ ਗਏ।
ਆ ਜਾ, ਆ ਜਾਓ ਜੀ, ਆ ਜਾਓ।
ਤੇਰੇ ਨਾਲ ਨਾਲ ਤੁਰਿਆ ਜਾਂਦਾ।
ਓਲੇ ਵੱਜੀ ਜਾਂਦੇ ਆ ਵੇਖੋ।
ਓਲੇ ਵੱਧ ਵੱਜੀ ਜਾਂਦੇ।
ਫੜਦੀ ਪਿੰਜਰਾ ਫੜਦੀ ਆ। ਹੋਰ ਮਾਰ ਲਵਾ ਲਈਏ ਬਾਬੇ।
ਲੇਟ ਹੋ ਗਏ।
ਹੋਰ ਹੋਰ ਜੱਗੂ।
ਸਾਈਡ ਤੇ ਬਈ ਓਏ।
ਬਾਈ ਪਾਸੇ ਮਾੜਾ ਯਾਰ।
ਇਹਦਾ ਇੱਕ ਨੰਬਰ ਨਿਕਲਿਆ ਯਾਰ, ਸਿੱਧਾ ਹੀ ਗਿਆ ਕਿ ਨਹੀਂ ਬਈ ਯਾਰ, ਦੱਸ ਦੇ। ਹਾਂਜੀ ਮੇਰੇ ਵੀਰੋ, ਤੇ ਕਬੂਤਰੀ ਆਪਣੀ ਆ ਬਈ, ਜਿਹੜੀ ਉੱਥੇ ਕਾਲ ਚਰਾਣੀ ਰਾਤ ਜਗਸੀਰ ਨੇ ਫੋਨ ਲਾਇਆ ਸੀਗਾ, ਤੇ ਆਪਣੀ ਕਬੂਤਰੀ ਆ। ਕਹਿੰਦਾ ਮਾੜੀ ਮਾੜੀ ਮਗਰੋਂ ਟੌਰੀ ਕਾਲੀ, ਲੱਪਾ ਫਿੱਕਾ ਫਿੱਕਾ ਕਾਲਾ। ਮੈਂ ਆਖਿਆ ਭਰਾ ਮੇਰੇ ਆਪਣੀਆਂ ਇੰਨੀਆਂ ਰਿਪੋਰਟਾਂ ਪੱਕੀਆਂ ਨਹੀਂ ਦੇਈਦੀਆਂ ਹੁੰਦੀਆਂ। ਜੇ ਆਪਾਂ ਨੂੰ ਕੱਲ ਉੱਥੇ ਰਾਤ ਨੂੰ ਟੈਂਕੀ ਤੇ ਬੈਠੀ ਦਿਸ ਜਾਂਦੀ ਕਬੂਤਰੀ ਤਾਂ ਆਪਾਂ ਰਾਤ ਹੀ ਚੜ ਜਾਂਦੇ ਜਦੋਂ ਵੇਖ ਕੇ ਆਏ ਹਾਂ। ਰਾਤ ਦਿਸੀ ਨਹੀਂ। ਜੇ ਇਹ ਥੱਲੇ ਆ ਜਾਂਦੇ ਕਿਰਾਂ ਜਗਸੀਰ ਵਰਗੇ, ਫੇਰ ਮੈਂ ਬਿਨਾਂ ਦੇਖੇ ਵੀ ਚੜ ਜਾਂਦਾ। ਮੈਂ ਥੋੜਾ ਜਿਹਾ ਨਾ ਬਗਾਨੇ ਪਿੰਡ ਦਾ ਮੰਨ ਗਿਆ ਯਾਰ, ਆਪਾਂ ਨੂੰ ਆਪਾਂ ਕਿਸੇ ਹੋਰ ਦੇ ਪਿੰਡ ਦਾ ਕੀ ਹਿਸਾਬ ਕਿਤਾਬ ਪਤਾ ਹਨਾ। ਐ ਵਾਧੂ ਦਾ ਲੜਾਈ ਨੂੰ ਥਾਂ ਹੋ ਜੇ ਮੁੜ ਕੇ ਉਹ ਗੱਲ ਦਾ ਕੋਈ ਫਾਇਦਾ ਨਹੀਂਗਾ ਬਈ ਹਨਾ।
ਤਾਂ ਕਰਕੇ ਵੀ ਆਪਾਂ ਉਹ ਚੀਜ਼ ਤੋਂ ਚੱਲ ਗਏ ਯਾਰ। ਮੈਂ ਕਈ ਵਾਰੀ ਕੋਈ ਬਾਰਡਰ ਬਾਕਸ ਦੀ ਜ਼ਿੰਮੇਵਾਰੀ ਹੁੰਦੀ ਕਿਸੇ ਬੰਦੇ ਕੋਲ, ਹਨਾ, ਅਗਲਾ ਆ ਕੇ ਬੋਲੇ ਯਾਰ, ਹਨਾ, ਅਗਲਾ ਆ ਕੇ ਅੱਗੋਂ ਪੁੱਠਾ ਸਿੱਧਾ ਬੋਲੇ ਕੁਛ ਵੀ, ਫਿਰ ਆਪਣੇ ਤੋਂ ਤਾਂ ਨਹੀਂ ਰਿਹਾ ਜਾਂਦਾ, ਤੁਹਾਨੂੰ ਪਤਾ ਹੀ ਹੈ ਹਨਾ। ਤੇ ਆਪਾਂ ਸੱਟ ਲਾਂਗੇ ਮੁੜ ਕੇ ਛਿੱਤਰੋ ਛਿੱਤਰੀ ਹੋ ਜਾਏ, ਕੀ ਫਾਇਦਾ ਉਹ ਕੰਮ 'ਚ, ਲੜਾਈ ਵੱਧ ਜਾਂਦੀ ਹੈ ਭਰਾਵਾ। ਤਾਂ ਕਰਕੇ ਥੋੜ੍ਹਾ ਪਹਿਲਾਂ ਹੀ ਅਸੀਂ ਆਪਦਾ ਹਿਸਾਬ ਸਿਰ 'ਤੇ ਚੱਲਦੇ ਹੁੰਦੇ ਹੈਗੇ। ਤੇ ਬਾਕੀ ਵੀ ਕਬੂਤਰੀ ਆਪਣੀ ਆ ਉਹ, ਤੇ ਦੇਖਦੇ ਆ ਫਿਰ ਕੀ ਬਣਦਾ। ਜਾਂ ਤਾਂ ਕਿਹੜਾ ਛਤਰੀ ਫੜਾਇਆ ਉਹਨਾਂ ਨੂੰ, ਤੇ ਫਿਰ ਰਾਤ ਨੂੰ ਜਦੋਂ ਬੈਠੀ ਹੋਈ ਤੇ ਰਾਤ ਨੂੰ ਟੈਂਕੀ ਤੋਂ ਲਾ ਲਿਆਵਾਂਗੇ ਆਪਾਂ, ਇੰਨਾ ਹੀ ਕੰਮ ਹੈ ਬਾਕੀ। ਬਾਕੀ ਓਕੇ ਵਾ। ਕਬੂਤਰ ਬਈ ਛੱਡਤੇ ਸੀ ਕਾਫੀ ਹਨਾ, ਵਿੱਚੋਂ ਦੋ ਕਬੂਤਰ ਵਾਰੀਆਂ ਵਾਲੇ ਆ, ਪਾਣੀ ਚਕਾਇਆ ਪਹਿਲਾਂ ਮੈਂ, ਪਾਣੀ ਖਿੱਚ ਕੇ ਬਹਿ ਜਾਣ ਕਬੂਤਰੀਆਂ, ਹੋਰ ਕੁਝ ਨਹੀਂ ਚਾਹੀਦਾ ਆਪਾਂ ਨੂੰ, ਠੀਕ ਹੈ ਕਿ ਨਹੀਂ? ਤੇ ਬਾਕੀ ਸੁੱਕੇ ਸਾਕੇ ਕੁਝ ਨਵੇਂ ਉਡਾਏ ਸੀਗੇ ਹਨਾ, ਤੇ ਨਵਿਆਂ ਚੋਂ ਵੀ ਭਾਈ ਸਾਹਿਬ ਇੱਕ ਤੇ ਦੋ ਦੋ ਕਬੂਤਰ ਤਾਂ ਆ ਗਏ ਨਵਿਆਂ ਚੋਂ, ਲਗਭਗ ਸਿੱਧਿਆਂ ਵਾਂਗੂ ਹੀ ਆ ਗਏ ਛਤਰੀ ਤੇ ਹਨਾ, ਘੋੜੇ ਮੂੰਹ ਇੱਕ ਬਗਲ ਵਾਲਾ, ਤੇ ਦੋ ਕਬੂਤਰ ਆਪਣੇ ਫੇਰ ਪਾਸੇ ਪਏ, ਇੱਕ ਤਾਂ ਫਿੱਕੀ ਬਗਲ ਵਾਲੀ ਚ- ਚਿੱਟੀ ਕਬੂਤਰੀ ਕੱਛ ਕੀਤੀ ਜਿਹਦੀ, ਤੇ ਇੱਕ ਫਿੱਕੀ ਹਰੀ ਗੁਲਾਬੀ ਬਗਲ ਵਾਲਾ ਚਿੱਟਾ ਕਬੂਤਰ ਵੀ ਪਾਸੇ ਪਏ ਕਿਤੇ। ਬਾਕੀ ਫਿਰਦੇ ਆ ਹਨਾ ਤਿੰਨ, ਅਹ ਸੱਚ ਹਰੇ ਟੂਸੇ ਵਾਲਾ ਹੀ ਮੈਨੂੰ ਲੱਗਦਾ ਪਾਸੇ ਬਹਿ ਗਿਆ ਹੁੰਦਾ ਯਾਰ ਕਬੂਤਰ, ਉਹ ਵੀ ਨਹੀਂ ਦੇਖਿਆ, ਉਹ ਵੀ ਨਿੰਮ ਚ ਬਹਿੰਦਾ ਹੈਗਾ। ਤੇ ਇਹਨਾਂ ਨੂੰ ਵੀ ਲਾਹ ਦੇ ਅੰਦਰ ਨਾਲੇ। ਉਹੀ ਕੰਮ ਹੋ ਗਿਆ ਮੇਰੇ ਵੀਰੋ ਜਿਹਦਾ ਡਰ ਸੀ। ਤਾਂ ਮਾੜੀ ਗਰਮੀ ਵੱਧ ਗਈ ਤੇ ਰੇਡੀਏਟਰ ਵਾਲਾ ਮਾਰ ਗਿਆ, ਕਬੂਤਰੀ ਪਾਉਣੀ ਸੀ ਮੈਂ ਤਾਂ ਘਰ ਘਰ ਵਾਲਾ ਚੱਲ ਪਿਆ ਓਏ। ਇਹ ਯਾਰ ਧੱਕਾ ਹੋ ਗਿਆ ਭਾਈ। ਇੱਕ ਮਿੰਟ ਬਾਬੇ ਯਾਰ ਖੜ ਦੇ, ਮੈਨੂੰ ਕਰਨ ਦੇ ਕੰਮ ਸੈਟਿੰਗ, ਫਿਰ ਕਰਦਾ ਮੈਂ, ਰੁਕ ਜਾ ਇੱਕ ਮਿੰਟ। ਹਾਂਜੀ, ਆ ਗਏ ਜੀ ਇਧਰਲੇ ਘਰੇ, ਲੈ ਲਿਓ ਵਾਸਤੇ ਰੋਟੀ ਲੱਸੀ। ਹਾਂ ਹਾਂ ਬਹਿ ਗਏ ਸੀਗੇ ਕਬੂਤਰ, ਗਰਮੀ ਬਾਹਲੀ ਸੀ, ਨਹੀਂ ਆਈ ਗਰਮੀ ਸੀ ਤਾਂ ਕਬੂਤਰ ਵੀ ਬੈਠ ਬੂਠ ਗਏ ਸਾਰੇ ਹੀ ਬਾਬੇ, ਗਰਮੀ ਬਹੁਤ ਸੀ। ਚਲੋ ਕੁੱਤੇ ਨੂੰ ਪਹਿਲਾਂ ਰੋਟੀ ਲੱਸੀ ਪਾਵਾਂ ਮੈਂ ਯਾਰ। ਹਾਂਜੀ, ਪਾਤੀ ਜੀ ਲਿਓ ਨੂੰ ਰੋਟੀ ਖਾ ਸਿਰਾ, ਰੋਟੀ ਲੱਸੀ ਵੀ ਪਾਵਾਂਗੇ ਉਹਨੂੰ। ਕਬੂਤਰ ਸਭ ਬਹਿ ਗਏ ਸੀਗਾ ਵੀ ਮੈਂ ਭਰਾ। ਪਾਣੀ ਵਾਲੇ ਉਹੀ ਬਾ ਗਿਆਰਾਂ ਵੱਜ ਕੇ ਪੰਦਰਾਂ ਕੁ ਮਿੰਟਾਂ ਤੇ। ਹਾਂਜੀ ਮੇਰੇ ਵੀਰੋ, ਤੇ ਇਧਰੋਂ ਕੀ ਕਹਿੰਦੇ ਹੁੰਦੇ ਆ ਜੀ, ਰੱਖੇ ਜੀ ਇੱਕ ਵੱਡੇ ਕਬੂਤਰਾਂ ਨੂੰ ਦਾਣੇ। ਗਰਮੀ ਬਹੁਤ ਆ ਬਈ, ਸੌਣੇ ਗੁੰਮਾ ਹੀ ਬਣਿਆ ਹੋਇਆ, ਪੁੱਛੋ ਨਾ। ਤਾਂ ਲਾਈਟ ਵੀ ਜਾ ਵੜੀ ਤੇ ਬੂਹ ਸੁੱਕੀ ਜਾਂਦਾ ਬਾਬੇ ਹੈਂ। ਲਓ ਜੀ, ਪਾ ਕੇ ਦਾਣੇ, ਪਾ ਕੇ ਪਾਣੀ ਤੇ ਲਾਦਾ ਨਾਲ ਦੀ ਨਾਲ ਲਾਓ, ਠੀਕ ਹੈ। ਇਧਰ ਕਬੂਤਰਾਂ ਨੂੰ ਵੀ ਰੱਖ ਦਈਏ ਦਾਣੇ, ਤੇ ਪਾਣੀ ਪਾਤਾ ਸੀ ਪਹਿਲਾਂ, ਤੇ ਉੱਤੋਂ ਲਾ ਕੇ ਇਹਨਾਂ ਨੂੰ ਲਾਓ ਆਪਾਂ, ਠੀਕ ਹੈ। ਉੱਡਣ ਵਾਲੇ ਕਬੂਤਰਾਂ ਕਨੀ ਚੱਲਦੇ ਆ, ਉਹਨਾਂ ਨੂੰ ਵੀ ਰੱਖ ਕੇ ਆਉਣੇ ਦਾਣੇ ਦੂਣੇ। ਲਓ ਜੀ, ਪਹੁੰਚ ਗਏ ਇੱਧਰ ਉਡਾਣੇ ਵਾਲੇ ਕਬੂਤਰੋਂ ਕੇ ਪਾਸੇ। ਇੱਧਰ ਹੀ ਪਾ ਦਈਏ ਵੀ ਕੱਲੀ ਕਣਕ। ਆਇਓ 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 ਪੁੱਤ, ਆ ਜਾ, ਆ ਜਾ, ਉਤਰੋ ਉਤਰੋ ਥੱਲੇ, ਛੇਤੀ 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 ਛੇਤੀ, ਕਮ ਕਮ ਬਈ, ਫਾਸਟ ਫਾਸਟ ਫਾਸਟ। ਪਹਿਲੀ ਘੰਟ ਕਾਂ ਥੱਲੇ ਰਹਿ ਗਈ ਜੀ ਬਦਾਮਾਂ ਵਾਲੀ, ਹੁਣ ਵੀ ਰੱਖ ਦੇ ਬਦਾਮ। ਆਇਓ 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 ਪੁੱਤ। ਲਓ ਜੀ, ਖੁੱਡਾ ਨੰਬਰ ਚਾਰ ਚ ਵੀ ਪਾ ਦੀ ਕਣਕ, ਠੀਕ ਹੈ, ਓਕੇ। ਖਾਣ ਦੇ ਡੱਕ ਵੀ ਇਹਨਾਂ ਨੂੰ, ਕੋਈ ਚੱਕਰ ਵਾਲੀ ਗੱਲ ਨਹੀਂ। ਗਰਮੀ ਬਹੁਤ ਜ਼ਿਆਦਾ ਆ ਪਿਆ, ਹੱਥ ਦੀ ਗਰਮੀ ਹੈ। ਹਾਂ ਪੁੱਤ, ਆਇਓ ਬੈਠ ਕਾਲਿਓ, ਖਾ ਲਓ ਸ਼ੇਰੋ। ਆਇਓ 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 ਆਇਓ। ਵੇਖੋ ਪੈਂਦਾ ਨਾ ਫਿਰ ਟੁੱਟ ਟੁੱਟ ਕੇ। ਠੀਕ ਹੈ ਜੀ, ਓਕੇ। ਪਾਣੀ ਦਾ ਵੀ ਨਹੀਂ ਪਾ ਕੇ ਤੈਨੂੰ ਸਾਨ। ਓਕੇ ਹੋ ਗਿਆ ਰਿਪੋਰਟਾਂ। ਸਾਰੇ ਖੁੱਡਾਂ ਵੀ ਦਾਣਾ ਪਾਣੀ ਪੈ ਗਿਆ, ਕਲੀਅਰ ਹੈ ਕੰਮ। ਆਪਾਂ ਘੰਟੇ ਕਾ ਨੂੰ ਹੀ ਪਾਈ ਜਾਂਦੇ ਬਦਾਮ ਤੇ ਫਿਰ ਚੱਲਦੇ ਆਂ ਬਾਜੀ ਤੇ ਆਪਾਂ। ਹਾਂਜੀ ਮੇਰੇ ਵੀਰੋ, ਬਸ ਸਾਰੇ ਆਲੇ ਮਜਬੂਰੀ ਹੈ, ਤੁਰੇ ਜਾਂਦੇ ਆ ਮਜਬੂਰੀ ਜੀ ਚ ਨਾ, ਤੁਰਨਾ ਪੈ ਰਿਹਾ ਹੈਗਾ। ਇੰਨੀ ਜ਼ਿਆਦਾ ਠੰਡ ਪੈ ਰਹੀ ਹੈ ਨਾ, ਇੰਨੀ ਕਿ ਜ਼ਿਆਦਾ ਠੰਡ ਪੈ ਰਹੀ ਹੈ, ਪੁੱਛੋ ਨਾ ਭਾਈ, ਪੁੱਛੋ ਨਾ ਕਿੰਨੀ ਠੰਡ ਪੈ ਰਹੀ ਹੈ। ਹਾਂਜੀ, ਪਹੁੰਚ ਗਏ ਜੀ ਪਿੰਡ ਚੁੱਗੇ ਜੀ।
ਹਾਂ।
ਕਿਹੜੀ ਜੀ?
ਕਲਾਂ।
ਕਲਾਂ ਜੀ, ਹੋ ਗਈ ਕਲਾਂ ਜੀ। ਕੇਰਾਂ ਦਾ ਚੱਕਣੀ ਗਈ ਪੂਛ ਜੀ, ਉਹੀ ਗੱਲ।
ਕਲਾਂ ਹੀ ਹੋ ਗਈ।
ਉਹ ਬਾਈ ਪੂਰਾ ਯਾਰ ਆਪ ਆਉਂਦੇ ਨਹੀਂ, ਕੇਰਾ ਸਾਨੂੰ ਲੀਕ ਜੀ ਲਾ ਕੇ ਭੇਜ ਦਿੰਦਾ। ਠੀਕ ਹੈ ਜੀ, ਕੇਰਾ ਲੀਕ ਜੀ ਲਾ ਕੇ ਭੇਜ ਦੋ ਕਿ ਤੁਸੀਂ ਜਾ ਵੜੋ ਮੈਂ ਆ ਜਾਊਂਗਾ। ਮੁੜ ਕੇ ਕਿਹੜਾ ਆਉਣਾ ਹੁੰਦਾ ਭਾਈ ਉਹਨੇ ਯਾਰ ਹਨਾ। ਅਸੀਂ ਭੱਜੇ ਫਿਰਦੇ ਹੈਗੇ। ਚਲੋ ਵੀ ਅਸੀਂ ਭੱਜੇ ਫਿਰਦੇ ਕੋਈ ਗੱਲ ਨਹੀਂ, ਤੇ ਤੇਲ ਹੀ ਮੁੱਕਿਆ ਮੋਟਰਸਾਈਕਲ 'ਚ। ਬਾਈ ਅਸੀਂ ਤਾਂ ਅੱਜ ਹੀ ਆਏ ਆ ਇੱਥੇ ਪਿੰਡ 'ਚ, ਨਵੇਂ ਹੀ ਆਏ ਆ। ਤੇ ਇੱਧਰ ਜਿਹਨੂੰ ਦੇਖ ਲੈ, ਮੈਨੂੰ ਲੱਗਦਾ ਇੱਧਰ ਜਿਹਨੂੰ ਹੋਊਗੀ। ਹਾਂ ਬਸ ਪਤਾ ਸਾਨੂੰ ਹੈ ਨਹੀਂ, ਪਰ ਇੱਧਰ ਨੂੰ ਹੋਊਗੀ। ਕੋ ਸਾਹਮਣੇ ਨੰਬਰ ਲਿਖਿਆ ਵਾ ਨਾ, ਉਹ ਛੋਟਾ ਨੰਬਰ ਲੱਗਿਆ, ਉਹਨੇ ਇੱਕ ਨੰਬਰ ਲੱਗਿਆ, ਤਾਂ ਇੱਧਰ ਨਹੀਂ ਹੋਊਗੀ ਨੇੜੇ।
ਹਾਂ ਹਾਂ, ਬਸ ਬਸ,
ਸਮਝ ਗਿਆ ਦਿਮਾਗ ਵੜਦਾ ਜੂ ਬਾਰ ਕੇ ਬਾਹਰ ਕੀ ਪਤਾ ਉਹੀ ਹੋਵੇ, ਜਮੀ ਆਣ ਲੱਗ ਮੈਂ ਤਾਂ ਉਹੀ ਨੇੜੇ ਜਾ ਵੜਿਆ।
ਜਮੇ ਅਲੱਗ ਹੈ।
ਅੱਠ ਓਏ ਨੇੜੇ ਹੀ ਭਾਵੇਂ ਪੰਜਾਹ ਦਾ ਜਾਵਾਂ, ਸੌਣ ਲੱਗਾ ਅੱਠ ਨੰਬਰ ਗਲੀ ਕੋਲੇ।
ਸ਼ਾਮਲ ਹੋਏ ਆ ਜੀ, ਸੁਣਿਓ ਧਿਆਨ ਨਾਲ।
ਇੱਕ ਮਿੰਟ ਜੀ, ਹੁਣ ਤਾਂ
ਗੱਗੂ ਜੰਡ ਜਿਹੜੇ ਕਬੂਤਰ ਸ਼ਾਮਲ ਹੋਏ ਆ ਜੀ, ਸੁਣਿਓ ਧਿਆਨ ਨਾਲ। ਗੱਗੂ ਜੰਡ ਵਾਲਾ, ਹਰਪ੍ਰੀਤ ਬੱਲੂ ਬਲ- ਬੁਢਲਾਡਾ, ਦੀਪ ਬਠਿੰਡਾ, ਸੁਖਮੰਦਰ ਜੈ ਸਿੰਘ ਵਾਲਾ, ਜੀਵਨ ਸਰਦਾਰਗੜ੍ਹ, ਰਵੀ ਤਿਉਣਾ, ਬਿੰਦਰ ਜੰਗੀ ਰਾਣਾ, ਮਹਿਕਾ ਅਵਲਖਰਾਣਾ, ਜਗਦੇਵ ਕਿਲੀ, ਮਿੰਦੀ ਚੱਕ, ਫਤਿਹ ਸਿੰਘ ਵਾਲਾ,
ਇਹ ਕਦੋਂ ਸੁਣਿਆ ਤੂੰ?
ਤਿੰਨ ਵਜੇ ਦੀ ਯਾਰ।
ਕਾਲੀ ਬੱਲੂਆਣਾ, ਗੱਗੂ ਜੰਗੀ ਰਾਣਾ, ਕਰਨ ਬਠਿੰਡਾ, ਬੱਗੀ ਗੋਬਿੰਦਪੁਰਾ, ਚਰਨਾ ਗਿੱਦੜਬਾਹਾ ਤੇ ਮਣੀ ਮਣੀ ਜੱਸੀ ਪਾਉ ਵਾਲੀ, ਮਣੀ ਜੱਸੀ ਵਾਲੀ ਤੇ ਪ੍ਰਗਟ ਕੋਠੇ ਤੇ ਸੋਨੂ ਕੋਟ ਭਾਈ।
ਜਦੋਂ ਆਪਣੇ ਤੇ ਟਾਈਮ ਲੱਗਾ ਉਹ ਸੁਣਾ ਰਿਹਾ ਪਹਿਲਾਂ ਮੈਂ।
ਇੱਕ ਮਿੰਟ, ਕੀ ਲੱਗ ਤੇਰਾ?
ਆਹ ਕਬੂਤਰ ਸ਼ਾਮਲ ਹੋਏ ਆ ਜੀ ਤੇ ਬਾਕੀ ਸਾਰਿਆਂ ਦੇ ਤਿੰਨ ਵਜੇ ਤੋਂ ਟਾਈਮ ਸਟਾਰਟ ਆ ਜੀ ਦੂਜੇ ਕਬੂਤਰਾਂ ਦੇ।
ਤਿੰਨ ਵਜੇ ਆ ਕਬੂਤਰ ਸ਼ਾਮਲ ਸੀ ਤੇ ਹੁਣ ਕਬੂਤਰ ਸ਼ਾਮਲ ਹੋਇਆ।
ਠੀਕ ਹੈ,
ਸਾਡੇ ਕੋਲੇ ਦੋ ਹੀ ਕਬੂਤਰ ਸ਼ਾਮਲ ਹੋਏ ਆ ਬਾਈ, ਦੋ ਹੀ ਕਬੂਤਰ। ਕਿਹੜੇ ਕਿਹੜੇ ਹੋਏ ਆ ਸ਼ਾਮਲ ਆਪਣੇ ਕੋਲੇ? ਇੱਕ ਜੀਵਨ ਸਰਦਾਰਗੜ੍ਹ, ਜੀਵਨ ਸਰਦਾਰਗੜ੍ਹ ਤੇ ਕਾਲੀ ਬੱਲੂਆਣਾ। ਕਾਲੀ ਬੱਲੂਆਣਾ, ਇਹ ਦੋ ਕਬੂਤਰ ਸ਼ਾਮਲ ਹੋਏ ਆ ਬਾਈ।
ਠੀਕ ਹੈ।
ਤਿੰਨ ਵੱਜ ਕੇ ਗਿਆਰਾਂ ਮਿੰਟ ਤੇ।
ਜੇ ਉੱਤੋਂ ਨਹੀਂ ਕੋਈ ਆਉਂਦਾ ਕਬੂਤਰ, ਮਿੰਦੀ ਚੱਕ ਫਤਿਹ ਸਿੰਘ ਵਾਲਾ ਦਾ ਤੀਜਾ ਨੰਬਰ ਬਣੂਗਾ ਬਾਈ।
ਆਪਣੇ ਵਾਲ ਤੇ ਤਿੰਨ ਵਜੇ ਦਾ ਟਾਈਮ ਸੀਗਾ, ਦਸ ਮਿੰਟ ਰਹਿ ਗਏ।
ਤਿੰਨ ਵਜੇ
ਯਾਰ ਮਗਰ ਲੈਣ ਗਿਆ, ਵੇਖ ਤਲੋ ਕਿੱਥੇ ਫਿਰਦਾ ਸੀ, ਸਿਰਾ ਲਾ ਗਿਆ।
ਮੈਂ ਤਾਂ ਆਪ ਆਖਿਆ ਹੁੰਦਾ ਨਹੀਂ। ਹੂੰ
ਬੰਬ ਕੱਢ ਗਿਆ ਜਾਂ ਬੰਬ
ਭਲਾ ਯਾਰ ਮੇਰੀ ਗੱਲ ਸੁਣ ਯਾਰ ਕਬੂਤਰ, ਠੀਕ ਹੈ, ਜਦੋਂ
ਹੂੰ
ਗਿੱਧੇ ਮਾਰਦਾ ਆਉਂਦਾ ਓਏ।
ਪੂਰੀ ਫੁੱਲ ਜਾਂ ਜਾਵਾਂ।
ਉਦੋਂ ਕਬੂਤਰ ਤਾਂ ਤਾਂ ਉਤਰ ਗਿਆ ਗਿਆਰਾਂ ਵਜੇ ਆ, ਇੱਕ ਵਜੇ ਠੱਪਾ ਮਾਰ ਕੇ ਚੜ ਗਿਆ।
ਤੂੰ ਮੈਨੂੰ ਫਿਰ ਦੱਸਿਆ।
ਹੂੰ ਹੂੰ
ਦੱਸਿਆ ਨਾ ਮੈਂ ਤੈਨੂੰ, ਗਿੱਧਾ ਮਾਰ ਕੇ ਚੜ ਗਿਆ। ਉਦੋਂ ਬਾਅਦ ਉਤਰ ਗਿਆ ਡੇਢ ਵਜੇ, ਉਹ ਡੇਢ ਵਜੇ ਤੋਂ ਇੱਕ ਚਾਲੀ ਚੁਲੀ ਤੇ ਇੱਥੋਂ ਮੈਂ ਆਏਂ ਜਾਂਦਾ ਵੇਖਿਆ ਬਈਆ ਪੱਧਰਿਆ ਸੀਗਾ, ਆਏਂ ਉਹਨਾਂ ਦੀ ਵੜਦਾ ਯਾਰ, ਉਹਨੂੰ ਕੀ ਹੋਇਆ ਸੀ ਯਾਰ।
ਹੂੰ ਹੂੰ ਠੀਕ ਹੈ। ਉਹ ਤੋਂ ਬਾਅਦ ਬਸ ਦੇ
ਉਦੋਂ ਬਾਅਦ ਚੜ ਚੁੜ ਗਿਆ ਉਹ ਤੇ ਦਿਸਿਆ ਐਂ ਤੈਨੂੰ ਕਹਾਂ ਮੈਨੂੰ ਚੜਦਾ ਵੀ ਨਹੀਂ ਦਿਸਿਆ ਉਹ।
ਚੱਲ ਠੀਕ ਹੈ।
ਤੇ ਇੱਥੋਂ ਬਾਅਦ ਇੱਧਰੋਂ ਗਿਆ ਵਾ ਵੀ ਥੋੜਾ ਜਿਹਾ ਵਾਹਵਾ ਉੱਚਾ ਸੀ ਸਰਕਾਰੇ ਸੱਟ ਆ
ਅਧਿਕਾਰੇ ਜਾਂਦਾ ਦੇਖਿਆ, ਉਹ ਕੋਈ ਚੱਕਰ ਨਹੀਂ। ਚਲੋ ਦੇਨੇ ਕੀ ਬਣਦਾ। ਠੀਕ ਹੈ। ਹਾਂਜੀ, ਹੋ ਗਿਆ ਟਾਈਮ ਜੀ ਆਪਣੇ ਨਾਲ ਦਾ ਤਾਂ ਤਿੰਨ ਤੋਂ ਸੀਗਾ ਸਾਢੇ ਤਿੰਨ ਤੱਕ। ਠੀਕ ਹੈ। ਗਰਮੀ ਬੇਹਿਸਾਬੀ ਬੇਹਿਸਾਬੀ ਲੂ ਯਾਰ, ਪੱਛੋਂ ਚੱਲ ਪਈ ਬਈ। ਰਗੜ ਤਾਂ ਠੀਕ ਤਾਂ
ਮਰੀ ਗਏ।
ਮਾਰੀ ਗਿਆ ਵੀ ਜਾਣ ਨੂੰ ਜੀ ਨਹੀਂ ਕਰਦਾ। ਠੰਡੇ ਹੋਈ ਜਾਵਾਂਗੇ, ਇੱਥੇ ਹੀ ਰਹਾਂਗੇ। ਬੁਰਾ ਹਾਲ ਹੀ ਹੈ, ਸਿਰ ਦੁਖੀ ਜਾਂਦਾ ਇੱਕ। ਇੱਥੋਂ ਚੀਸ ਜੀ ਪੈਂਦੀ, ਪਤਾ ਨੀ ਕੀ ਗੱਲ ਹੋਈ ਇੱਥੋਂ ਹੀ ਇੱਥੋਂ ਹੀ ਨਾ। ਹਾਂ, ਸਾਰਾ ਭਾਰਾ ਭਾਰਾ ਆਇਆ ਪਿਆ। ਹਾਂਜੀ, ਪਹੁੰਚ ਗਏ ਘਰੇ ਖਾਲੀ ਪਿੰਜਰਾ ਲੈ ਕੇ। ਠੀਕ ਹੈ, ਉਹ ਤੁਹਾਨੂੰ ਮੈਂ ਦੱਸਦਾ ਜੀ ਬਾਜੀ ਦਾ ਕੀ ਬਣਿਆ ਅੰਦਰ ਜਾ ਕੇ। ਚਲੋ ਲਾਈਟ ਤਾਂ ਆ ਗਈ ਬਾਬੇ, ਚੰਗਾ ਹੋਇਆ ਇਹ ਕੰਮ ਤਾਂ, ਆਸਾ ਹੋਇਆ, ਕਮਰਾ ਵੀ ਠੰਡਾ ਹੋਇਆ ਪਿਆ ਵਧੀਆ। ਓਕੇ ਹੋਈ ਰਿਪੋਰਟ ਬਾਜੀ ਤੇ ਬਈ ਆਪਣੇ ਕਬੂਤਰ ਦਾ ਟਾਈਮ ਲੱਗਿਆ ਤਿੰਨ ਵਜੇ। ਠੀਕ ਹੈ, ਤਿੰਨ ਵਜੇ ਟਾਈਮ ਲੱਗਿਆ, ਸਾਢੇ ਤਿੰਨ ਕੱਟਿਆ ਗਿਆ। ਤੇ ਉਦੋਂ ਬਾਅਦ ਕੋਈ ਜਿਹੜੇ ਦਸ ਬਾਰਾਂ ਕਬੂਤਰ ਸ਼ਾਮਲ ਸੀ ਉਹਨਾਂ ਦਾ ਟਾਈਮ ਲੱਗਿਆ ਤਿੰਨ ਵੀਹ ਤੋਂ ਤਿੰਨ ਪੰਜਾਹ ਤੱਕ। ਠੀਕ ਹੈ, ਆਪਣੇ ਸੀਗਾ ਤਿੰਨ ਤੋਂ ਤਿੰਨ ਤੀਹ ਤੱਕ। ਤੇ ਤਿੰਨ ਵਜੇ ਉੱਥੇ ਇੱਕ ਕਬੂਤਰ ਰਹਿ ਗਿਆ ਸੀ ਫਿਰਦਾ ਸਿਰਫ। ਇੱਕ ਸੌ ਵੀਹ ਕਬੂਤਰ, ਤਿੰਨ ਵਜੇ ਇੱਕ ਕਬੂਤਰ ਫਿਰਦਾ ਸੀ ਉਹ ਪਿੰਡ ਤੋਂ, ਹਨਾ। ਆਪਣਾ ਕਬੂਤਰ ਭੱਜ ਗਿਆ, ਹਨਾ। ਪਹਿਲੀ ਵਾਰੀ ਹੋਇਆ ਬਾਈ ਗੋਰੇ ਘਰੋਂ ਯਾਰ ਕਬੂਤਰ ਨਿਕਲ ਗਿਆ ਹੋਵੇ, ਹਨਾ। ਇਹ ਤਾਂ ਜਾਂਦੇ ਹੀ ਨਹੀਂ ਉਹਨਾਂ ਦੇ ਕਬੂਤਰ ਯਾਰ, ਹਨਾ। ਤਾਂ ਕਰਕੇ ਬਾਕੀ ਉਹ ਗੱਲ ਵੱਖਰੀ ਵੀ ਗਰਮੀ ਗੁਰਮੀ ਵਾਹਲੀ ਆ, ਹਨਾ। ਇਹ ਪਿੰਡ ਦੇ ਬਾਹਰ ਬਾਹਰ ਜਾ ਕੇ ਪਾਸੇ ਵਾਹਣਾ ਵੂਹਣਾ ਡਿੱਗ ਪੈਂਦਾ ਜਾ ਕੇ ਯਾਰ ਕਬੂਤਰ, ਜਾਂ ਕੋਈ ਹੋ ਜਾਂਦਾ ਕੋਈ ਸੀਨ, ਔਖਾ ਹੁੰਦਾ ਵਿਚਾਰਾ, ਕਬੂਤਰ ਨਿਕਲ ਜਾਂਦਾ, ਗਰਮੀ ਬਾਹਲੀ ਹੈ। ਪਰ ਕਬੂਤਰ ਜਾਂਦੇ ਨਹੀਂ ਬਾਈ, ਕਿ ਇੰਨਾ ਕੁ ਤਾਂ ਯਕੀਨ ਆਪਾਂ ਨੂੰ।
ਤੇ ਬਾਕੀ ਮੁੱਕਦੀ ਗੱਲ ਠੀਕ ਆ ਯਾਰ, ਹਾਰ ਕੇ ਆਏ ਆ ਅੱਜ ਵੀ, ਠੀਕ ਹੈ ਕਿ ਨਹੀਂ? ਬਾਕੀ ਲਗਾਤਾਰ ਇੱਕ ਬਾਜੀ ਛੱਡੀ ਆਪਾਂ ਤਾਂ ਆਪਣੀ ਨੇ ਖੇੜੇ, ਉਦੋਂ ਬਾਅਦ ਲਗਾਤਾਰ ਤਿੰਨ ਬਾਜ਼ੀਆਂ ਹੋ ਗਈਆਂ। ਬਾਈਕ ਤੇ ਬਾਈਕ ਨਾਲ ਹੀ ਛਡਾ ਰਹੇ ਸੀ, ਇੱਕ ਢਾਬਾਂ ਛਡਾਈ ਉਹਨਾਂ ਦੀ, ਫਿਰ ਉਦੋਂ ਬਾਅਦ ਖਿਆਉ ਵਾਲੀ ਛਡਾਈ ਹਨਾ। ਆਪਾਂ ਸਨਮਾਨ ਲੈਣ ਗਏ ਸੀ ਦੂਜੇ ਮੁੰਡਿਆਂ ਨੇ, ਫਿਰ ਅੱਜ ਛੱਡੀ ਬਾਜੀ ਉਹਨਾਂ ਦੀ ਆਪਾਂ। ਤੇ ਉਹਨਾਂ ਦਾ ਬਾਈ ਕੋਈ ਚੱਕਰ ਨਹੀਂ, ਬਾਈ ਨੂੰ ਕਿਹਾ ਮੈਂ ਯਾਰ ਵੀ ਦੱਸ ਦਿਆ ਕਰ, ਅਸੀਂ ਆ ਜਾਇਆ ਕਰਾਂਗੇ ਨਾ, ਛਡਾ ਦਿਆ ਕਰਾਂਗੇ। ਹਾਂ ਲਈ ਉਹਨੇ ਯਾਰ ਉਹ ਨਹੀਂ ਕੀਤਾ ਮੇਰੇ ਆਏ ਦਾ ਯਾਰ, ਮੂੰਹ ਤੇ ਉਹ ਮਾਨ ਸਨਮਾਨ ਨਹੀਂ ਕੀਤਾ, ਕੋਈ ਸੁੱਤਾ ਪਿਆ।
ਜੱਬਲ ਪੁੱਤ ਨਾ ਜੰਮ ਗਏ ਧੀ ਇੰਨੀ ਚੰਗੀ, ਠੀਕ ਆ, ਸਹੀ ਹੈ ਲਿਓ। ਸੁੱਤਾ ਹੀ ਹੋਇਆ ਬੜੇ ਨਾਲ ਕੜਿੰਗਣੀ ਬਾਈ ਰਾਤ ਜੀ ਕਿਵੇਂ ਜਾਗਦਾ ਮਗਰ ਓਏ, ਕੀ ਕਹਿਣਾ ਚਾਹਣਾ
ਘੋੜਿਆ ਜੀ ਮੇਰੇ ਵੀਰੋ, ਉੱਠ ਗਏ ਜੀ, ਉਦੋਂ ਦੇ ਪਏ ਆ, ਟਾਈਮ ਹੋ ਗਿਆ ਅੱਛਾ ਕੋਈ ਕਿਹੜਾ ਹੋਇਆ। ਹਾਂਜੀ ਮੈਂ ਫੇਰ ਯਾਰ ਮੈਂ ਨਹੀਂ ਯਾਰ ਗੇਮ ਵਾਲੇ ਅੱਠ ਪੈਂਤੀ ਸੌਣ ਦੇ ਟਾਈਮ ਮੈਂ ਉੱਠ ਰਿਹਾ, ਠੀਕ ਹੈ ਨੀ? ਇੰਨੇ ਕੁ ਮਾੜੇ ਹਾਲਾਤ ਹੋਣੇ। ਬਾਕੀ ਸਾਰੇ ਕਬੂਤਰ ਡੋਲੀਆਂ 'ਚ ਹੀ ਬੈਠੇ ਵੀ ਕੋਲ ਹੀ। ਇਹ ਸਾਰੇ ਖੁੱਡਿਆਂ ਖਾਨੇ ਟ੍ਰਾਂਸਫਰ ਕਰਦੇ, ਕੋਈ ਚੱਕਰ ਵਾਲੀ ਗੱਲ ਨਹੀਂ। ਉੱਠ ਕੇ ਨਾ ਕੰਮ ਦੀ ਚਾਲ ਬਣਾਈਏ, ਆਪਣੇ ਬੰਦੇ ਨਹੀਂ ਬਚ ਗਏ ਕਿਤੇ ਉਹੀ ਕੰਮ ਕਰਕੇ ਉਹਨਾਂ ਨਾ ਮੈਂ ਕਿਤੇ ਭੈਣ ਬਾਹਰ ਬੂਰ ਖੁੱਲੇ ਨਹੀਂ, ਖੁੱਲ੍ਹਾ ਹੀ ਪਿਆ ਬਾਹਰ ਬਈ। ਆਪਣੇ ਬੰਦੇ ਕੰਮ ਉਹੀ ਕਰਕੇ ਆਪਦੇ ਵਾਲੇ ਹਰ ਜਗ੍ਹਾ ਨੀਂਦਰੀ ਚ ਭੈਣ ਚ ਭੇਤ ਹੀ ਨਹੀਂ ਕੀ ਬਣ ਗਿਆ ਯਾਰ। ਉਹ ਬਈ ਗੁਲਾਬੀ ਬਗਲਾਂ ਵਾਲੀ ਕਬੂਤਰੀ ਫੜ ਕੇ ਲਾਉਣੀ ਸੀਗੀ ਜਗਸੀਰ ਕੇ ਪਿੰਡੋਂ। ਚਲੋ ਯਾਰ ਲਾਈਟਾਂ ਲੂਟਾਂ ਛੱਡਾਂ ਕਰਾਂ ਮੈਂ। ਆ ਗਈ ਨਿੰਦਰ ਲੈ ਘਰੇ ਨਾਲ ਵੀ ਰੋਟੀ ਖਾਏ ਤੇ ਲਿਓ ਵਾਸਤੇ ਵੀ ਲਿਆਂਦੀ ਰੋਟੀ, ਠੀਕ ਹੈ ਜੀ। ਹੂੰ ਆ ਆਇਆ ਪਤਲੀਓ, ਖਾਣੀ ਰੋਟੀ ਬਲਤਾਂ ਦੱਸ। ਉਰੇ ਕੋਲੇ ਆ ਜਾ ਕੰਜਰ ਦਾ, ਕੋਲੇ ਆ ਜਾ ਬੁਰਛਾ, ਉਰੇ ਆ ਜਾ, ਗੱਲ ਸੁਣ ਲੈ ਮੇਰੀ। ਕੰਨ ਫੜ ਤੂੰ ਭੈਣ ਚੋ ਬੱਕਰੀ ਕੰਨੇ ਜੇ ਦਾ। ਉਰੇ ਆ। ਕੀ ਫਿਰ ਬੁਰਛਾ? ਚਲ ਇੱਕ ਮਿੰਟ ਵੀ ਪਾਵਾਂ ਇਹਨੂੰ ਯਾਰ। ਆ ਬੇਟਾ ਖਾ ਲਾ ਰੋਟੀ। ਹੁਣ ਮੇਰੀ ਰਾਇ ਆ ਵੀ ਬਦਾਮ ਬਦੂਮ ਪਰ ਟਾਈਮ ਨਾਲ ਹੀ ਭਿਉਂਦੇ ਗਏ ਹਨਾ। ਕਣਕ ਮੁੱਕੀ ਪਈ ਆ, ਕੋਈ ਨਾ ਹੱਲ ਕੱਲ੍ਹ ਨੂੰ ਕਰਾਂਗੇ। ਪਾਣੀ ਮੁੱਕਿਆ ਪਿਆ ਕਬੂਤਰਾਂ ਵਾਲਾ, ਉਹ ਵੀ ਹੱਲ ਆਪਾਂ ਕਰ। ਨੀਂਦ ਹੁਣ ਉੱਠਿਆ, ਹੁਣ ਫੇਰ ਨੀਂਦ ਆਈ ਜਾਂਦੀ ਫੁੱਲ। ਕਿਸ ਹੱਦ ਤੱਕ ਦਾ ਨੀਂਦਰਾ ਹੋਊਗਾ ਬੰਦੇ ਨੂੰ ਤੁਸੀਂ ਸੋਚ ਸਕਦੇ ਹੋ। ਦਿਨੇ ਵੀ ਸੁੱਤਾ ਰਿਹਾ, ਰਾਤ ਨੂੰ ਨੌ ਵਜੇ ਉੱਠ ਕੇ ਰੋਟੀ ਖਾ ਕੇ ਫੇਰ ਨੀਂਦ ਬਸ ਨਾ। ਬਸ ਕੰਮ ਧੰਦੇ ਨਿਬੇੜ ਲਈਏ, ਉਦੋਂ ਬਾਅਦ ਦੇਖਦੇ ਹਾਂ ਕੀ ਬਣਦਾ ਹੈਗਾ। ਠੀਕ ਹੈ, ਬਣਨਾ ਤਾਂ ਕੀ ਹੈ, ਹੁਣ ਤੱਕ ਨਹੀਂ ਬਣਿਆ ਹੋਣਾ ਕੋਈ, ਐਡੇ ਹੋ ਗਏ ਦੁਆ ਵੀ ਕੀ ਬਣਨਾ ਵੈਸੇ ਤਾਂ। ਚਲੋ ਕੋਈ ਗੱਲ ਨੀ। ਸੱਚ ਹਾਂ ਬਈ, ਤੇ ਬਾਈ ਵਾਲਾ ਕਬੂਤਰ ਵੀ ਇੱਥੇ ਆ ਗਿਆ, ਉਹੀ ਗੱਲ ਹੋ ਗਈ। ਪੱਕਾ ਕਨਫਰਮ ਨਹੀਂ ਪਤਾ। ਆਥਣ ਨੇ ਹਰਜੀਤ ਆ ਜਿਹੜਾ ਚੁੱਗਿਆਂ ਵਾਲਾ ਆਪਣਾ ਮਿੱਤਰ ਨਾ, ਜਿੱਥੇ ਬਾਜੀ ਜਿਨ੍ਹਾਂ ਦੇ ਪਿੰਡ ਬਾਜੀ ਹੋਈ ਸੀਗੀ, ਉਹਨੇ ਚੱਕ ਕੇ ਲਿਆਂਦਾ ਵੀ ਕਬੂਤਰ ਹੱਥ ਨੇ ਕੋਈ ਪੰਜ ਛੇ ਵਜੇ ਦੇ ਆਸੇ ਪਾਸੇ, ਚਾਰ ਪੰਜ ਪੰਜ ਛੇ ਦੇ ਆਸੇ ਪਾਸੇ, ਪਤਾ ਨਹੀਂ ਸੱਤ ਪੰਜ ਛੇ ਸੱਤ ਮਿੰਟ, ਐਗਜ਼ੈਕਟ ਟਾਈਮ ਨਹੀਂ ਪਤਾ, ਵਾਹਣਾ 'ਚ ਚੱਕ ਕੇ ਲਿਆਂਦਾ ਬਈ ਕਬੂਤਰ। ਇੰਨਾ ਕੁ ਜ਼ਿਆਦਾ ਬੁਰੀ ਹਾਲਤ 'ਚ ਪਿਆ ਸੀ ਕਬੂਤਰ ਹਨਾ, ਕਿੰਨਾ ਜ਼ੋਰ ਲਾਇਆ ਹੋਣਾ ਜਾਨਵਰ ਨੇ ਯਾਰ ਹਨਾ। ਤੇ ਬਸ ਠੀਕ ਆ, ਉਦੋਂ ਹੀ ਡਿੱਗ ਡੁੱਗ ਪਿਆ ਹੋਣਾ ਕੋਈ ਦੋ ਦੋ ਢਾਈ ਦੇ ਆਸੇ ਪਾਸੇ ਹਨਾ, ਕੋਈ ਤਿੰਨ ਦੋ ਢਾਈ ਕਿਤੋਂ ਕੋਈ ਕੋਈ ਬਸ ਜਦੇ ਘਰੇ ਆਪਾਂ ਨੂੰ ਐ ਦਿਸਣੋਂ ਹਟ ਗਿਆ, ਉੱਚਾ ਗਿਆ ਸੁਖਜਿੰਦਰ ਕਹਿੰਦਾ। ਉਦੋਂ ਬਾਅਦ ਰੱਬ ਜਾਣੇ ਵੀ ਕੋਈ ਘੰਟਾ ਉੱਡ ਕੇ ਬਈ ਡਿੱਗਿਆ ਵਾਹਣ 'ਚ, ਰੱਬ ਜਾਣੇ ਵੀ ਜਾਂਦਾ ਜਾਂਦਾ ਹੀ ਡਿੱਗ ਪਿਆ ਹਨਾ, ਉਹ ਆਪਾਂ ਨੂੰ ਨਹੀਂ ਪਤਾ। ਇਹ ਕੋਈ ਚੀਜ਼ ਦਾ ਕੋਈ ਕੋਈ ਝੂਠ ਕਹਿਣਾ ਨਹੀਂ ਗਾ ਆਪਣੀ ਗਾ, ਐਵੇਂ ਮਾਰਨਾ ਚਾਹੀਦਾ ਫੁੱਦੂ ਲਾਈ ਹੈਗੀ ਆਪਾਂ ਨੂੰ। ਸਾਡਾ ਤਾਂ ਛੇ ਵਜੇ ਡਿੱਗਾ ਉੱਥੇ ਆ ਕੇ, ਸਭ ਨੂੰ ਹੀ ਪਤਾ ਦਬਾਈ ਤਿੰਨ ਵਜੇ ਨਿਬੜਦੀਆਂ ਦਾ ਵੀ ਭੈਣ ਚੋ ਸਾਡੇ ਵੀ ਤਾਂ ਹਨਾ ਵੀ ਲੋਕਾਂ ਨਾਲ ਦੇ ਹੀ ਹੈ ਵੀ ਅਸੀਂ ਕਿਹੜਾ ਲੋਹੇ ਦੇ ਬਣਾ ਕੇ ਛੱਡਦੇ ਕੋਈ ਐਵੇਂ ਵੀ ਗੱਪ ਮਾਰੀ ਅੱਗੇ। ਤਾਂ ਕਰਕੇ ਤੇ ਜਾਨਵਰ ਮੰਨ ਕੇ ਚੱਲ ਡਿੱਗਿਆ ਪਿਆ ਵਾਹਣਾ ਚ ਉੱਥੇ ਹੈਗਾ, ਬਹੁਤ ਜ਼ੋਰ ਬਹੁਤ ਜਿੰਨਾ ਹੱਦੋਂ ਵੱਧ ਲੰਮਾ ਹੀ ਪਿਆ ਸੀਗਾ ਯਾਰ ਕਬੂਤਰ ਵਾਹਣਾ ਚ ਜਮਾਂ ਪੜੀਰੀ ਆਪਾਂ ਉਹ ਹੱਕ ਕੋਲੇ, ਝੋਨੇ ਵਾਲੀ ਕੋਲੇ, ਪੜੀਰੀ ਕੋਲੇ। ਤੇ ਹੋ ਸਕਦਾ ਵਿੱਚ ਵੀਡੀਓ ਹੋਈ ਤਾਂ ਮੈਂ ਐਡ ਕਰੂੰਗਾ, ਜੇ ਆਪਾਂ ਕੱਲ੍ਹ ਨੂੰ ਕਬੂਤਰ ਫੜ ਕੇ ਲੱਗੇ ਕੁਛ ਵੀ ਕੋਈ ਗੱਲਬਾਤ ਹੋਈ ਦੱਸਾਂਗੇ ਤੁਹਾਨੂੰ ਆਪਾਂ। ਚਲੋ ਬਦਾਮ ਬਦੂਮ ਭੇਈਏ ਯਾਰ।